ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆ ਵੀਰੇ ਆਪਣਾ ਉਹੀ ਆਲੂ ਜਿਹਦੇ ਉੱਤੇ ਆਪਾਂ ਲਾਸਟ ਈਅਰ ਆਪਣੀ ਸੈਂਪਰਾ ਸਪਰੇਅ ਕਰੀ ਸੀ ਪੂਰੇ ਹਰੇ ਹੋਏ ਤੇ, ਜਿਹੜੇ ਆਪਣੇ ਕਾਫੀ ਪਲੱਤਣ ਲਿਆਤੀ ਸੀ ਦਵਾਈ ਨੇ ਤੇ ਲੇਟ ਹੋ ਗਿਆ ਸੀਗਾ। ਤੇ ਤੁਸੀਂ ਦੇਖ ਲਓ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ ਜਰਮੀਨੇਸ਼ਨ ਦੇ ਵਿੱਚ, ਸਾਰਾ ਪੂਰਾ ਵਧੀਆ ਖੜਾ ਆਲੂ ਆਪਣਾ। ਇੱਕ ਵੀ ਪਰਸੈਂਟ ਦੀ ਕਿਸੇ ਵੀ ਪੱਤੇ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਪ੍ਰੋਬਲਮ ਨਹੀਂ ਆਈ, ਪੂਰਾ ਵਧੀਆ ਹੋਇਆ। ਇਹ ਆਪਾਂ ਅੱਡੀ ਪਲਾਟ ਲਾਇਆ ਸੀਗਾ, ਤੁਹਾਡੇ ਮੂਹਰੇ ਹੀ ਆ ਹਨਾ, ਕਿ ਦੇਖ ਲਓ ਪੂਰਾ ਸੋਹਣਾ ਹਰਾ ਹੈ, ਪੂਰਾ ਬੈਸਟ ਰਿਜ਼ਲਟ ਸੀਗਾ ਉਸ ਦਵਾਈ ਦਾ। ਇਹ ਹਾਂ, ਪਰ ਨਾ ਹੀ ਕਰੀਏ ਤਾਂ ਚੰਗੀ ਗੱਲ ਹੈ, ਕਿਉਂਕਿ ਆਹ ਖੇਤ ਦੇ ਵਿੱਚ ਵੀ ਮੋਥਾ ਹੋਇਆ ਸੀਗਾ ਤੇ ਪਰ ਆਪਾਂ ਪਾਣੀ ਲੱਗਣ ਵੀ ਆਲੂ ਹਰੇ ਹੋਣ ਤੋਂ ਪਹਿਲਾਂ ਪਹਿਲਾਂ ਕਰਤੀ ਤੇ ਉਹਦੇ ਨਾਲ ਮੋਥਾ ਸਾਰਾ ਮਰ ਗਿਆ। ਤੇ ਵਧੀਆ ਰਿਜ਼ਲਟ ਆ, ਕੋਈ ਪ੍ਰੋਬਲਮ ਨਹੀਂ ਸੀਗੀ ਤੇ ਜਰਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਬਾਈ ਇਹਨੂੰ ਆਲੂ ਨੂੰ। ਤੁਸੀਂ ਦੇਖ ਲਓ ਸਾਰਾ ਪੂਰਾ ਵਧੀਆ ਆਲੂ ਹਰਾ। ਇਹਨੂੰ ਜਰਮੀਨੇਸ਼ਨ 'ਚ ਵੀਰੇ ਕੋਈ ਪ੍ਰੋਬਲਮ ਨਹੀਂ ਆਈ, ਦੇਖ ਲਓ ਆਲੂ ਵੀ ਪੂਰਾ ਸੋਹਣਾ ਖੜਾ ਵਾ। ਕੱਲ ਦੂਜੀ ਸਪਰੇਅ ਕਰਤੀ ਹੈ ਤੇ ਐਨ ਪੂਰਾ ਰੌਗਿੰਗ ਵੀ ਕਰੀ ਹੈ ਇਹਦੀ ਤੇ ਪੂਰਾ ਸੋਹਣਾ ਆਲੂ ਖੜਾ। ਇਹ ਆਪਣਾ ਜਿਹੜਾ ਲੇਟ ਲੱਗਿਆ ਹੋਇਆ ਐਲ ਆਰ ਉਹ ਆ, ਦੇਖ ਲਓ ਬਾਈ ਕਿ ਕਿੰਨੀ ਵਧੀਆ ਗਰੋਥ ਕਰਦਾ। ਕੱਲ ਦੂਜੀ ਸਪਰੇਅ ਕਰੀ ਹੈ ਇਹਦੇ ਤੇ ਤੇ ਪੂਰਾ ਭੱਜਿਆ ਆਉਂਦਾ ਉੱਪਰ ਨੂੰ। ਦੇਖ ਲਓ ਖੇਤਾਂ ਦੇ ਵਿੱਚ ਕੋਈ ਘਾਹ ਨਹੀਂ, ਕੋਈ ਨਦੀਨ ਨਹੀਂ, ਬਸ ਪਹਿਲਾਂ ਪਾਣੀ ਲਾ ਕੇ ਸਪਰੇਅ ਕਰਤੀ ਸੀ। ਮੈਂ ਕਹਿੰਦਾ ਐਨ ਸਾਰਾ ਕੁਝ ਸਾਫ਼ ਸਾਫ਼ ਪਿਆ ਖੱਤੇ, ਐਂਡ ਤੱਕ ਕੁਝ ਨਹੀਂ ਹੋਣਾ ਬਾਈ ਇਹ 'ਚ, ਠੀਕ ਨਹੀਂ। ਬਸ ਇਹੀ ਹੁੰਦੀ ਆ ਵੀ ਆਲੂ ਦੀ ਤਾਂ ਰੋਕਥਾਮ ਆ ਨਾ ਬਾਈ। ਲੈ ਦੇਖ ਲਓ ਆਹ ਖੇਤਾਂ ਦੇ ਵਿੱਚ। ਇਹ ਆ ਵੀਰੇ ਆਪਣਾ ਕਰੋਡਾ ਆਲੂ, ਦੇਖੋ ਕਿੰਨੀ ਸੋਹਣੀ ਜਰਮੀਨੇਸ਼ਨ ਹੋ ਰਹੀ ਆ। ਤੇ ਇਹ ਆਪਾਂ ਲੇਟ ਇਸ ਲਈ ਬੀਜਿਆ ਸੀ ਕਿਉਂਕਿ ਜੇ ਵੀਰੇ ਇਹਨੂੰ ਅਗੇਤਾ ਬੀਜਦੇ ਆ ਨਾ, ਚਲੋ ਕੱਚੇ ਦੇ ਵਿੱਚ ਇਹ ਇਹਦੀ ਮਾਰਕੀਟ ਬਹੁਤ ਵੈਲਿਊ ਰਹਿੰਦੀ ਆ। ਜਿਵੇਂ ਇਹ ਵੀ ਵੀ ਜਿਵੇਂ ਹੁਣ ਅੱਜ ਦੇ ਦਿਨ ਵੀ ਜੇ ਸੱਤ ਹਜ਼ਾਰ ਅੱਠ ਆ ਜਾਂ ਕਰੋਡਾ ਵਾ ਜਿਹਦੇ ਕੋਲੇ ਵਧੀਆ ਸਾਈਜ਼ ਦਾ ਬਣਿਆ ਹੋਇਆ, ਤਾਂ ਉਹਦੀ ਵੈਲਿਊ ਜੇ ਦੂਜਾ ਆਲੂ ਨਾਰਮਲ ਆਲੂ ਤਿੰਨ ਸੌ ਚਾਰ ਸੌ ਨੂੰ ਵਿਕ ਰਿਹਾ ਤੇ ਸੱਤ ਅੱਠ ਸੌ ਨੂੰ ਵਿਕ ਰਿਹਾ, ਵੀ ਇੰਨਾ ਡਿਫਰੈਂਸ ਹੈਗਾ ਹਨਾ। ਤੇ ਆਪਾਂ ਬਣਾਉਣਾ ਸੀਗਾ ਕਿਉਂਕਿ ਇਹ ਨਾ ਜੇ ਅਗੇਤਾ ਲਾਉਂਦੇ ਆ ਸੱਤ ਹਜ਼ਾਰ ਦੇ ਅੱਠ ਮੁਕਾਬਲੇ ਦੀ ਮੈਂ ਗੱਲ ਕਰਦਾ, ਕਲਰ ਦੋਨਾਂ ਦਾ ਸੇਮ ਆ, ਇਹ ਵੀ ਪਖਰਾਜ ਆਲੂ ਦੇ ਨਾਲ ਦਾ ਬਿਲਕੁਲ, ਤੇ ਪਖਰਾਜ ਆਲੂ ਵਰਗਾ ਹੀ ਆ, ਬਸ ਇਹਦਾ ਰੰਗ ਲਾਲ ਆ। ਤੇ ਸੱਤ ਹਜ਼ਾਰ ਅੱਠ ਨੂੰ ਗਿਣਤੀ 'ਚ ਦਾਣੇ ਜ਼ਿਆਦੇ ਪੈ ਜਾਂਦੇ ਆ। ਇਹਨੂੰ ਜੇ ਆਪਾਂ ਅਗੇਤਾ ਲਾਉਂਦੇ ਆ ਨਾ, ਤਾਂ ਅਗੇਤੇ 'ਚ ਇਹਦੇ ਗਿਣਤੀ 'ਚ ਦਾਣੇ ਬਹੁਤ ਘੱਟ ਜਾਂਦੇ ਆ, ਤਾਂ ਕਰਕੇ ਆਪਾਂ ਇਹਨੂੰ ਬਾਈ ਲੇਟ ਲਾਇਆ। ਆਪਾਂ ਤਾਂ ਬਣਾ ਲਾਇਆ ਵਾ ਸੀਡ ਬਣਾਉਣ ਨੂੰ ਹੀ, ਕਿ ਸੀਡ ਚੇਨ ਇਹਦੀ ਆਪਾਂ ਗਾਹਾਂ ਬਣਾਉਣੀ ਆ, ਕਿਉਂਕਿ ਆਪਣੇ ਕੋਲ ਇਹ ਵਧੀਆ ਜਨਰੇਸ਼ਨ ਦਾ ਵੀ ਸੀਗਾ। ਦੇਖ ਲਓ ਤੁਸੀਂ, ਤੇ ਤੁਸੀਂ ਖੇਤ ਦੇ ਵਿੱਚ ਨਿਗਾਹ ਮਾਰੋ ਕਿ ਤੁਹਾਨੂੰ ਘਾਹ ਘੂਹ ਕੋਈ ਦਿਖਾਈ ਦਿੰਦਾ? ਦੇਖੋ ਕਿਵੇਂ ਬਲੱਤਨ ਹੋਇਆ ਹੋਇਆ ਸਾਰਾ, ਠੀਕ ਨੀ? ਵੀ ਬਸ ਇੱਕ ਟਾਈਮ ਟਾਈਮਲੀ ਸਪਰੇਅ ਕਰਨ ਦਾ ਬਸ ਆਹੀ ਫਾਇਦਾ ਵਾ। ਹੁਣ ਦੱਸੋ, ਜਦੋਂ ਪਹਿਲਾ ਪਾਣੀ ਲਾਇਆ ਉਦੋਂ ਹੀ ਸਪਰੇਅ ਸਾਰੇ ਤੇ ਕਰਤੀ ਸੀ, ਤੇ ਮੈਂ ਕਹਿੰਦਾ ਸਾਰਾ ਕੁਝ ਖਤਮ ਹੋ ਗਿਆ, ਨਾ ਕੁਛ ਹਰਾ ਹੋਣਾ ਨਾ ਵਾਸਤਾ, ਹਨਾ। ਤੇ ਇਹ ਕਰੋਡਾ ਆਲੂ ਆ, ਇਹ ਤਾਂ ਸੀਡ ਹੀ ਬਣਾਉਣ ਦੇ ਲਈ ਆਪਣੇ ਕੋਲੇ ਇਹਦੇ ਲੱਗੇ ਆ ਚਾਰ ਪੰਜ ਕਿੱਲੇ ਲੱਗੇ ਆ। ਪਿਛਲੇ ਸਾਲ ਆਪਾਂ ਲਿਆ ਸੀ ਵੀ ਸੀਗਾ ਇਹਦਾ ਨਵਾਂ ਸੀਡ ਆਪਣੇ ਕੋਲੇ, ਤੇ ਉਹ ਤੋਂ ਹੁਣ ਮਲਟੀਪਲਾਈ ਕਰਨ ਲੱਗੇ ਆ ਗਾਹਾਂ, ਤੇ ਬਾਕੀ ਦੇਖਦੇ ਆ ਕਿੰਨਾ ਕੁ ਬਣ ਜੂ। ਇਹ ਲੇਟ ਲਾਈ ਬਾਈ ਕਾਮਯਾਬ ਆ, ਕਿਉਂਕਿ ਇਹਦਾ ਸਾਈਜ਼ ਤਾਂ ਤੁਸੀਂ ਜੇ ਇਹਨੂੰ ਅਗੇਤਾ ਲਾ ਦਿੰਦੇ ਹੋ ਨਾ, ਸਾਈਜ਼ ਇਹਦਾ ਬਣ, ਗਿਣਤੀ 'ਚ ਦਾਣੇ ਇਹਦੇ ਬਾਹਲੇ ਘੱਟ ਚੱਕਦਾ। ਕਈ ਵਾਰ ਤਾਂ ਪੰਜ ਛੇ ਦਾਣਿਆਂ ਤੇ ਹੀ ਰਹਿ ਜਾਂਦਾ, ਛੇ ਸੱਤ ਤੇ, ਛੇ ਸੱਤ ਦਾਣੇ ਚੱਕ ਕੇ ਤੇ ਇਹ ਨਾ ਮੋਟਾ ਬਹੁਤ ਛੇਤੀ ਹੋ ਜਾਂਦਾ। ਮੋਟਾ ਤਾਂ ਬਾਈ ਪੰਜਾਹ ਦਿਨਾਂ ਦੇ ਵਿੱਚ ਵਿੱਚ ਹੋ ਜਾਂਦਾ ਇਹ, ਪੰਜਾਹ ਤੋਂ ਸੱਠ ਦਿਨਾਂ ਦਾ ਤਾਂ ਬਹੁਤ ਮੋਟਾ ਹੋ ਜਾਂਦਾ, ਤੇ ਜੇ ਇਹਦੀ ਪੂਰੀ ਸੇਵਾ ਕਰਦੇ ਆ ਨਾ ਆਪਾਂ। ਤੇ ਹੁਣ ਅਸੀਂ ਤਾਂ ਸੇਵਾ ਇਹਦੀ ਘੱਟ ਹੀ ਕਰਨੀ ਆ, ਕਿਉਂਕਿ ਆਪਾਂ ਨੂੰ ਤਾਂ ਸੀਡ ਸਾਈਜ਼ ਹੀ ਜ਼ਿਆਦਾ ਚਾਹੀਦਾ, ਵੀ ਸੀਡ ਹੋ ਜਾਵੇ ਬਸ, ਸੀਡ ਸਾਈਜ਼ ਹੀ ਜ਼ਿਆਦਾ ਚਾਹੀਦਾ ਆਪਾਂ ਨੂੰ। ਇਹ ਕਰੋਡਾ ਆਲੂ ਆ, ਦੇਖੋ ਜਰਮੀਨੇਸ਼ਨ ਬਹੁਤ ਸੋਹਣੀ ਆ, ਐਨ ਖੱਤਾ ਇੱਕ ਸਾਰ ਭਰ ਗਿਆ ਬਸ। ਇਹ ਆ ਵੀਰੇ ਆਪਣਾ ਸੂਰੀ ਆਲੂ, ਇਹ ਭਿੰਡੀ ਵਾਲੇ ਖੇਤ ਦੇ ਵਿੱਚ ਲੱਗਿਆ। ਭਿੰਡੀ ਵੱਢ ਕੇ ਫਿਰ ਝੋਨਾ ਲਾਇਆ ਸੀ ਆਪਾਂ, ਤੇ ਅਗੇਤੀ ਭਿੰਡੀ ਸੀ ਜਿਹੜੀ ਆਲੂ ਪੱਟ ਕੇ ਬੀਜੀ ਸੀ, ਤੇ ਇਹ ਸੂਰੀ ਆਲੂ ਲੱਗਿਆ ਹੋਇਆ। ਦੇਖ ਲਓ, ਜਰਮੀਨੇਸ਼ਨ ਵੀ ਪੂਰੀ ਸੋਹਣੀ ਆ ਤੇ ਵਧੀਆ ਗਰੋਥ ਗਰੂਥ ਚੱਲੀ ਜਾਂਦੀ ਆ। ਇਹ ਤੇ ਇੱਕੋ ਹੀ ਸਪਰੇਅ ਕਰੀ ਆ ਅਜੇ, ਤੇ ਹੁਣ ਪਾਣੀ ਲੱਗ ਗਿਆ। ਹੁਣ ਜਿੱਦਣ ਬੱਤ ਆ ਗਿਆ, ਫਿਰ ਉਸ ਤੋਂ ਬਾਅਦ ਦੂਜੀ ਸਪਰੇਅ ਕਰਾਂਗੇ ਇਹਦੇ ਤੇ। ਇਹ ਆ ਵੀਰੇ ਆਪਣਾ ਹਿਮਾਲਣੀ ਆਲੂ, ਤੇ ਇਹਦਾ ਰੰਗ ਦੇਖੋ ਐ ਫਿੱਕਾ ਫਿੱਕਾ ਜਿਹਾ ਲੱਗਦਾ ਰਹਿੰਦਾ। ਆਪਾਂ ਕਿਉਂਕਿ ਯੂਰੀਆ ਵੀ ਆਪਾਂ ਘੱਟ ਪਾਉਂਦੇ ਆ, ਉਹਦੇ ਕਾਰਨ ਵੀ ਥੋੜਾ ਰੰਗ ਉਨਾ ਨਹੀਂ ਚੜਦਾ। ਤੇ ਆ ਉੱਪਰਲੇ ਖੇਤ ਦੇ ਵਿੱਚ ਆਪਾਂ ਸੈਂਪਰਾ ਮਾਰੀ ਸੀ, ਉਹਨੇ ਥੋੜੇ ਜਿਹੇ ਦਿਨ ਆਲੂ ਨੂੰ ਕੰਟਰੋਲ ਕਰਕੇ ਰੱਖਿਆ, ਵੀ ਰੋਕ ਕੇ ਰੱਖਿਆ।
ਤੇ ਬਹੁਤ ਨਜਾਇਜ਼ ਮੋਥਾ ਹੋ ਗਿਆ ਸੀ ਬਾਈ ਇਹ 'ਚ, ਬਾਹਲਾ ਨਜਾਇਜ਼ ਮੋਥਾ ਸੀਗਾ ਤੇ ਪਰ ਮੋਥਾ ਸਾਰਾ ਖਤਮ ਕਰ ਗਈ, ਪੂਰੇ ਸਾਫ਼ ਹੋ ਗਏ ਖੱਤੇ। ਇਉਂ ਮੋਥਾ ਖੜਾ ਸੀ ਇਹ ਸਾਰੇ ਚਾਰ ਦੇ ਚਾਰੇ ਕਿੱਲਿਆਂ ਦੇ ਵਿੱਚ ਕਿ ਜਿਵੇਂ ਪੱਠੇ ਬੀਜੇ ਹੁੰਦੇ ਆ, ਐਨ ਹਰਾ ਪਿਆ ਸੀ ਖੇਤ ਥੋੜੇ ਦਿਨਾਂ ਬਾਅਦ ਹੀ। ਤੇ ਜਿੱਦਣ ਪਾਣੀ ਲਾਇਆ ਫਿਰ ਉਦੋਂ ਬਾਅਦ ਬਾਈ ਹੋਰ ਹੋ ਗਿਆ ਨਜਾਇਜ਼ ਹੀ ਮੋਥਾ ਹਨਾ, ਫਿਰ ਆਲੂ ਹਰਾ ਹੋ ਗਿਆ ਸੀਗਾ। ਫਿਰ ਮੈਂ ਕਿਹਾ ਯਾਰ ਮਾਰ ਹੀ ਦਿੰਨੇ ਆ ਸਪਰੇ, ਦੇਖੀ ਜਾਊ ਜਿਹੜਾ ਕੁਛ ਹੋਊਗਾ, ਕਿਉਂਕਿ ਮੋਥਾ ਬਹੁਤ ਨਜਾਇਜ਼ ਤੇ ਪਰ ਮੋਥਾ ਸਾਰਾ ਮਰ ਗਿਆ ਤੇ ਆਲੂ ਵੀ ਹੁਣ ਤਾਂ ਠੀਕ ਹੋ ਗਿਆ। ਇਹ ਸਾਰਾ ਇੱਥੇ ਹਿਮਾਲਣੀ ਆ ਬਈ, ਪੰਦਰਾਂ ਕਿੱਲੇ ਦੇ ਨੇੜੇ ਹਿਮਾਲਣੀ ਆ ਇੱਥੇ। ਦੇਖ ਲਓ ਕੰਪਨੀਆਂ ਨਵੇਂ ਨਵੇਂ ਬੀਆਂ ਤੇ ਐਕਸਪੈਰੀਮੈਂਟ ਕਰਦੀਆਂ ਹਨਾ, ਵੀ ਕਿੰਨੇ ਨਵੇਂ ਬੀ ਕੱਢਦੀਆਂ ਤੇ ਫਿਰ ਉਹਨਾਂ ਨੇ ਸਕਸੈਸਫੁਲ ਹੋਣਾ ਜਾਂ ਨਹੀਂ ਹੋਣਾ ਇਹ ਕੁਛ ਨਹੀਂ ਪਤਾ ਹਨਾ, ਕਿ ਆਉਣ ਵਾਲੇ ਸਾਲਾਂ 'ਚ ਖਤਮ ਵੀ ਕਰ ਸਕਦੀਆਂ। ਤੇ ਉਸੇ ਤਰ੍ਹਾਂ ਹੀ ਇੱਕ ਆਹ ਨਵਾਂ ਬੀ ਆ, ਇਹਨਾਂ ਦੇ ਕੋਡ ਵਰਡ ਹੀ ਹੁੰਦੇ ਆ ਬਾਈ ਹਜੇ ਤਾਂ ਹਨਾ। ਤੇ ਇਹ ਨਵਾਂ ਹੀ ਪਿਛਲੇ ਸਾਲ ਥੋੜ੍ਹਾ ਸੀਗਾ, ਐਤਕੀ ਹੁਣ ਦਸ ਕਿੱਲੇ ਲੱਗਿਆ, ਦਸ ਗਿਆਰਾਂ ਕਿੱਲੇ, ਤੇ ਹੈਗਾ ਚਿੱਟੇ ਰੰਗ ਦਾ ਹੀ ਆ। ਤੇ ਬੇਲ ਬੂਲ ਦੀ ਗਰੋਥ ਬਹੁਤ ਸੋਹਣੀ ਆ ਤੇ ਹੈ ਵੀ ਬੇਲ ਵੀ ਸੋਹਣੀ ਬਹੁਤ, ਦੇਖ ਲਓ। ਜਰਮੀਨੇਸ਼ਨ ਬਹੁਤ ਸੋਹਣੀ ਆ ਬਾਈ ਇਹਨਾਂ। ਇਹ ਹੌਲੀ ਹੌਲੀ ਬਾਈ ਪੁਰਾਣੇ ਆਲੂ ਤਾਂ ਬੰਦ ਹੀ ਹੋ ਜਾਣੇ ਆ। ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਆਲੂ ਚਾਹੀਦੇ ਹੀ ਨਹੀਂ ਝਾੜ ਵਾਲੇ, ਆਲੂ ਹੋਣ ਹੀ ਸੌ ਗੱਟੂ ਵਾਲੇ ਬਸ, ਕਿੱਲੇ ਦਾ ਕਿੱਲੇ ਦਾ ਸੌ ਗੱਟੂ ਨਿਕਲੇ ਬਸ ਬਹੁਤ ਆ। ਇਹ ਆਪਣੀ ਐਲ ਆਰ ਦੀ ਬਾਈ ਗੋਲੀ ਬੀਜੀ ਸੀਗੀ ਜਿਹੜੀ ਆਪਾਂ, ਉਹ ਆ ਦੇਖੋ ਜਰਮੀਨੇਸ਼ਨ ਬਹੁਤ ਸੋਹਣੀ ਆਈ ਆ। ਗੋਲੀ ਦੀ ਜਰਮੀਨੇਸ਼ਨ ਆਉਂਦੀ ਬਹੁਤ ਸੋਹਣੀ ਹੁੰਦੀ ਆ, ਬਸ ਇੱਕ ਪਾਣੀ ਸਹੀ ਲੱਗ ਜਵੇ ਟਾਈਮ ਤੇ ਬਸ, ਫੇਰ ਨਹੀਂ ਕੋਈ ਪ੍ਰੋਬਲਮ ਆਉਂਦੀ। ਆ ਗੋਲੀ ਤੋਂ ਬਾਅਦ ਫੇਰ ਉਹੀ ਆਲੂ ਆ ਜਾਂਦਾ। ਲੋ ਵੀ ਵੀਰਿਓ, ਇਹ ਆ ਜੀ ਆਪਣਾ ਐਲ ਆਰ। ਇਹ ਉਹੀ ਐਲ ਆਰ ਆ ਜਿਹਦੇ ਉੱਤੇ ਆਪਾਂ ਸਨਕੋਰ ਕਰੀ ਸੀ। ਦੇਖ ਲਓ ਪੂਰਾ ਪਰਫੈਕਟ ਖੜਾ। ਤੇ ਆਹ ਕਣਕ ਵੀ ਉਹ ਆ ਜਿਹੜੀ ਆਪਾਂ ਬੀਜੀ ਸੀ ਵੀ ਰਸਤਾ ਬਣਾਉਣਾ ਇੱਥੋਂ, ਵੀ ਕੋਈ ਉਹ ਦਿੱਕਤ ਨਹੀਂ, ਹਰੀ ਹੋ ਜੂ ਨਾ ਹੋ ਜੂ ਇੱਕੋ ਹੀ ਬਰੋਬਰ ਆ ਹਨਾ। ਪਰ ਪਰ ਇਹ ਪੂਰੀ ਟੌਪ ਦੀ ਕਣਕ ਹਰੀ ਹੋਈ ਆ, ਪੂਰੀ ਟੌਪ ਕਲਾਸ ਜਿਹਨੂੰ ਕਹਿ ਦਿੰਦੇ ਨੇ ਨਾ ਆਪਾਂ ਟੌਪ ਕਲਾਸ ਕਣਕ ਹਰੀ ਹੋਣਾ, ਇਹ ਉਹ ਚੀਜ਼ ਆ ਦੇਖ।
ਉਹ ਹਰੀ ਹੋਈ ਆ ਟੌਪ ਕਲਾਸ ਕਣਕ। ਤੇ ਇੱਧਰ ਆਲੂ ਆਪਣੇ। ਤੁਹਾਨੂੰ ਚੀਜ਼ ਦਿਖਾਉਣੀ ਸੀ ਜਿਹੜੀ ਚੀਜ਼ ਤੋਂ ਆਪਾਂ ਤੁਸੀਂ ਬਹੁਤ ਵੀਰ ਸਵਾਲ ਕਰਦੇ ਹੁੰਦੇ ਆ ਨਾ ਵੀ ਵੀਰੇ ਐਂ ਕਰਕੇ ਸਾਡੇ ਖੇਤਾਂ 'ਚ ਘਾਹ ਹੋਇਆ ਸੀ। ਤੇ ਆਹ ਦੇਖੋ ਵੀਰੇ, ਇਹ ਆਪਣਾ ਖੇਤ ਆ, ਠੀਕ ਆ ਨਾ। ਇਹ 'ਚ ਹੁਣ ਤੱਕ ਕਣਕ ਹੀ ਲੱਗਦੀ ਆਈ ਆ ਤੇ ਆਲੂ ਲੱਗਿਆ ਸੀਗਾ ਤੇ ਗੁੱਲੀ ਡੰਡਾ ਵੀ ਹੋਇਆ ਸੀਗਾ। ਤੇ ਤੁਸੀਂ ਦੇਖ ਲਓ ਵੀ ਆਲੂ ਹਰਾ ਹੋਏ ਤੋਂ ਬਾਅਦ ਇਹਦੇ ਤੇ ਸਪਰੇਅ ਕਰੀ ਸੀ ਆਪਾਂ, ਪੂਰੇ ਵੱਡੇ ਵੱਡੇ ਹੋਏ ਤੇ ਹਨਾ। ਤੇ ਮੈਂ ਕਹਿੰਦਾ ਯਾਰ ਪੂਰਾ ਵੱਡਾ ਵੱਡਾ ਘਾਹ ਹੋ ਗਿਆ ਸੀ ਜਦੋਂ ਇਹਦੇ ਤੇ, ਆਲੂ ਵੀ ਵਧੀਆ ਹੋ ਗਿਆ ਸੀ ਵੱਡਾ, ਤੁਹਾਨੂੰ ਵੀਡੀਓ ਵੀ ਦਿਖਾਈ ਅੱਗੇ ਮੈਂ। ਤੇ ਖੇਤ ਪੂਰਾ ਗਿੱਲਾ ਕਰਕੇ ਸਪਰੇਅ ਕਰਤੀ ਸੀ ਆਪਾਂ ਸਨਕੋਰ। ਸਨਕੋਰ ਪਾਈ ਸੀ ਆਪਾਂ ਦੋ ਸੌ ਗ੍ਰਾਮ ਪ੍ਰਤੀ ਕਿੱਲੇ ਦਾ ਆ, ਪ੍ਰਤੀ ਕਿੱਲੇ ਦੀ ਡੋਜ਼ ਰੱਖੀ ਸੀ ਹਨਾ। ਤੇ ਥੋੜੇ ਜਿਹੇ ਦਿਨ ਤਾਂ ਉਹਨੇ ਆਲੂ ਨੂੰ ਰੋਕ ਲਾਇਆ ਵੀ, ਕਿਉਂਕਿ ਆਲੂ ਨੂੰ ਮਤਲਬ ਉਹ ਮਚਾਉਂਦੀ ਨਹੀਂ ਹੁੰਦੀ, ਥੋੜਾ ਰੋਕ ਲਾਉਂਦੀ ਹੁੰਦੀ ਆ ਵੀ ਵਧਣੋਂ ਰੋਕੇ ਹੀ ਰੱਖਣੇ ਆ, ਉਹ ਚੀਜ਼ ਕਰ ਦਿੰਦੀ ਆ ਜੇ ਆਲੂ ਜਦੋਂ ਸਪਰੇਅ ਕਰਦੇ ਆ। ਤੇ ਤੁਹਾਨੂੰ ਇੱਕ ਦਿਖਾਉਣਾ ਵੀ ਘਾਹ ਦੇਖੋ, ਉਹ ਦੀਂਦਾ ਨਾ, ਉਹ ਦੇਖੋ ਸਾਰਾ ਮਚਾਇਆ ਪਿਆ ਨਾ, ਕਿਸੇ ਵੀ ਵੱਟ ਦੇ ਉੱਤੇ ਬਾਈ ਕੋਈ ਘਾਹ ਨਹੀਂ ਹੈਗਾ, ਸਾਰੇ ਘਾਹ ਫੂਸ ਮੱਚੇ ਪਏ ਆ ਸਿਰਫ ਸਨਕੋਰ ਪਾਈ ਦੇ ਕਰਕੇ, ਠੀਕ ਨੀ। ਤੇ ਨਾ ਚੌੜਾ ਪੱਤਾ ਹੋਇਆ ਕੋਈ ਨਾ ਕੁਛ ਹੋਰ, ਬਸ ਇੱਕ ਪਾਉਣ ਦਾ ਹਿਸਾਬ ਚਾਹੀਦਾ ਤੇ ਟਾਈਮ ਤੇ ਪਈਆਂ ਹੋਣ ਦਵਾਈਆਂ ਤਾਂ ਕੋਈ ਨਹੀਂ ਉਹ ਕਰਦਾ। ਇਹੀ ਖੇਤ ਆ ਜਿਹਦੇ ਵਿੱਚ ਆਪਣਾ ਤੋਂ ਆਪਾਂ ਸਭ ਤੋਂ ਲੇਟ ਵੀ, ਇਹ ਇੱਕ ਪਹਿਲਾ ਖੇਤ ਆ ਜਿਹਦੇ ਵਿੱਚ ਆਪਾਂ ਆਲੂ ਹਰਾ ਹੋ ਗਿਆ ਸੀ ਜਦੋਂ ਸਨਕੋਰ ਯੂਜ਼ ਕੀਤੀ ਆ। ਨਹੀਂ ਆਪਾਂ ਕਿਸੇ ਵੀ ਖੇਤ ਦੇ ਵਿੱਚ ਉੱਤੇ ਨਹੀਂ ਯੂਜ਼ ਕਰਦੇ, ਸਾਰਿਆਂ ਦੇ ਵਿੱਚ ਆਪਾਂ ਆਲੂ ਹਰਾ ਹੋਣ ਤੋਂ ਪਹਿਲਾਂ ਪਾਣੀ ਲਾ ਕੇ ਨਾਲ ਦੀ ਨਾਲ ਹੀ ਸਪਰੇਅ ਕਰ ਦਈਦੀ, ਠੀਕ ਨੀ। ਮੁੜ ਕੇ ਸਾਰਾ ਸੀਜ਼ਨ ਤੰਗ ਹੋਣ ਦੀ ਲੋੜ ਨਹੀਂ ਹੈਗੀ, ਪੂਰਾ ਆਰਾਮ ਨਾਲ ਵਧੀਆ ਸੀਜ਼ਨ ਸਾਰਾ ਲੰਘੀ ਜਾਂਦਾ, ਨਾ ਘਾਹ ਹੋਵੇ ਨਾ ਕੁਛ ਹੋਰ ਹੋਵੇ ਤੇ ਪੂਰਾ ਵਧੀਆ। ਗਿੱਲੇ ਗਿੱਲੇ ਨੂੰ ਪਾਣੀ ਲਾਈ ਜੇ ਪਾਈ ਪਾਣੀ ਲਾਈ ਚੱਲੋ। ਬਹੁਤ ਵੀਰ ਬਿਆਈ ਦੀ ਗੱਲ ਕਰਦੇ ਹੁੰਦੇ ਆ ਵੀ ਵੀਰੇ ਸਾਡੇ ਜੋਤੀ ਆਲੂ 'ਚ ਬਿਆਈ ਪਾੜ ਜਾਂਦੀ ਆ। ਵੀਰੇ ਬਿਆਈ ਜ਼ਿਆਦੇ ਨਾ ਉਦੋਂ ਪਾੜਦੀ ਆ ਜਦੋਂ ਆਪਾਂ ਖੇਤਾਂ ਨੂੰ ਸੁਕਾ ਕੇ ਪਾਣੀ ਲੱਗ ਜਾਂਦਾ, ਤੇ ਖੱਤੇ ਨੂੰ ਗਿੱਲੇ ਗਿੱਲੇ 'ਚ ਪਾਣੀ ਲਾਵੋ, ਨੱਕਾ ਜਾਣੀ ਕਿ ਇੰਨਾ ਵੀ ਨਹੀਂ ਗਿੱਲਾ ਵੀ ਥੋੜਾ ਗਿੱਲੇ ਗਿੱਲੇ 'ਚ ਮੋੜੋ ਪਾਣੀ ਬਸ, ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਸੁੱਕ ਕੇ ਪਾਣੀ ਲੱਗਦਾ ਉਦੋਂ ਪ੍ਰੋਬਲਮ ਆਉਂਦੀ ਆ।
ਅੱਜ ਸਿਆਲਾਂ ਦਾ ਪਹਿਲਾ ਦਿਨ ਆ ਜਿੱਦਣ ਅੱਜ ਕੋਟੀ ਪਈ ਆ। ਅੱਜ ਪਹਿਲਾ ਦਿਨ ਆ ਵੀ ਜਿੱਦਣ ਮੈਂ ਪੂਰੀਆਂ ਬਾਹਾਂ ਦੀ ਜੈਕਟ ਸਾਰਾ ਦਿਨ ਪਾਈ ਆ। ਨਹੀਂ ਅੱਧੇ ਹਾਫ ਬਾਂਹ ਦੀ ਜੈਕਟ ਹੀ ਮੈਂ ਨੌ ਕੁ ਵਜੇ ਲਾਹ ਦਿੰਦਾ ਸੀ। ਕਿ ਅੱਜ ਪਹਿਲਾ ਦਿਨ ਆ, ਦੇਖ ਲਾ ਕਿ ਅੱਜ ਤੋਂ ਠੰਡ ਹੋਣੀ ਸ਼ੁਰੂ ਹੋਈ ਹੈ। ਅੱਜ ਲੱਗੀ ਆ ਵੀ ਹਾਂ ਦਿਨੇ ਠੰਡ, ਨਹੀਂ ਅੱਗੇ ਕਦੇ ਨਹੀਂ ਲੱਗੀ ਠੰਡ। ਇੱਥੇ ਹੀ ਆਪਣਾ ਦੂਜਾ ਆਲੂ ਬੀਜਿਆ ਹੋਇਆ ਉਹ ਖੰਭੇ ਵਾਲੇ ਖੇਤ ਦੇ ਕੋਲੇ, ਤੇ ਉਹ ਖੇਤ ਹਜੇ ਆਪਾਂ ਨਹੀਂ ਕਰਨਾ, ਹਜੇ ਉਹਨੇ ਹਰਾ ਨਹੀਂ ਹੋਣਾ, ਹਜੇ ਥੋੜ੍ਹੇ ਦਿਨ ਲਊਗਾ। ਪਰ ਹਾਂ ਇੰਨੀ ਗੱਲ ਹੈਗੀ ਆ ਕਿ ਆਲੂ ਦੇ ਵਿੱਚ ਬਾਈ ਪਾਵਰ ਬਹੁਤ ਆ ਉਹ 'ਚ, ਕਿਉਂਕਿ ਆਲੂ ਮੋਟਾ ਬਹੁਤ ਸੀਗਾ। ਆਲੂ 'ਚ ਪਾਵਰ ਹੋਣ ਦੇ ਕਾਰਨ ਨਿਕਲਿਆ ਆਉਣਾ ਉਹਨੇ ਫੇਰ ਵੀ ਜ਼ੋਰ ਮਾਰ ਕੇ ਥੱਲੇ। ਤੇ ਇੱਕ ਖੇਤ 'ਚ ਵੀ ਗਰਮੀ ਆ ਕਿਉਂਕਿ ਗੋਹਾ ਪਾਤਾ ਸੀਗਾ, ਉਹਦੇ ਕਰਕੇ ਗਰਮੀ ਨਿਕਲਿਆ ਹੋਊਗਾ। ਉਹ ਖੇਤ ਉੱਥੇ ਆ ਬਈ, ਉਹ ਉੱਥੇ, ਤੇ ਹਜੇ ਨਹੀਂ ਹੋਇਆ, ਜਿੱਦਣ ਹੋ ਗਿਆ ਦਿਖਾਉਂਦੇ ਆ ਤੁਹਾਨੂੰ ਫਿਰ ਲਵਕਾਰ ਆਲੂ। ਹੁਣ ਦੇਖੋ ਘਰੇ ਦਾ ਬੰਦਾ ਕੀ ਕਰੇ ਹਨਾ। ਇੱਧਰ ਆਪਣੀ ਕਣਕ ਪਾਣੀ ਮੰਗਦੀ ਆ, ਆਲੂਆਂ ਨੂੰ ਪਾਣੀ ਪੂਰਾ ਕਰਕੇ ਕਣਕ ਨੂੰ ਛੱਡਿਆ ਸੀਗਾ। ਤੇ ਰਾਤ ਚੋਰ ਵੀਰ ਆਏ ਤੇ ਚੋਰ ਵੀਰ ਆ ਕੇ ਟਰਾਂਸਫਾਰਮ ਸਾਹਿਬ ਜੀ ਲੈ ਗਏ ਲਾਹ ਕੇ। ਕਹਿੰਦੇ ਅਸੀਂ ਕਿਉਂ ਪਾਣੀ ਲੱਗਣ ਦਈਏ ਪੂਰਾ, ਹਜੇ ਕਹਿੰਦੇ ਤੁਹਾਡੀ ਕਣਕ ਛੋਟੀ ਆ, ਹਜੇ ਵੱਡੀ ਹੋਰ ਹੋ ਲੈਣ ਤੋਂ ਫੇਰ ਲਾਇਓ ਪਾਣੀ। ਕਹਿੰਦੇ ਐਵੇਂ ਮੁੜ ਕੇ ਦਬਾ ਦੋਗੇ ਕਣਕ। ਅਸੀਂ ਕਿਹਾ ਚਲੋ, ਮੈਂ ਕਿਹਾ ਚਲੋ ਮੰਨ ਲਈ ਜੀ ਗੱਲ। ਸਾਰਿਆਂ ਦੀ ਮੋਟਰ ਰੁਕ ਗਈ। ਅੱਜ ਆ ਕੇ ਯਾਰ ਮੋਟਰ ਚਲਾਉਣ ਲੱਗੇ, ਜਦ ਦੇਖਿਆ ਤਾਂ ਰੋਡ ਤੋਂ ਟਰਾਂਸਫਾਰਮ ਗਾਇਬ। ਚਲੋ ਜੀ, ਨਾਲੇ ਮੇਨ ਰੋਡ ਤੇ ਆ ਬਾਈ, ਰੋਡ ਚੱਲਦਾ ਵਾ ਪੂਰਾ। ਤੁਸੀਂ ਦੇਖ ਲਓ ਵੀ ਕਿੰਨੀ ਕੁ ਛੇਤੀ ਲਾਹ ਕੇ ਲੈ ਕੇ ਹੋਣਗੇ ਵੀ ਜਿਹੜਾ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਹੋਣਾ। ਆਹ ਹਾਲਾਤ ਹੋਏ ਪਏ ਆਪਣੇ ਤਾਂ, ਬਾਹਲੀ ਟਰਾਂਸਫਾਰਮਾਂ ਦੀ ਚੋਰੀ ਆ ਬਾਈ, ਬਾਹਲੀ ਜ਼ਿਆਦਾ। ਇੱਕ ਨਾ ਬਹੁਤ ਫੋਨ ਆਉਂਦੇ ਆ, ਵੀਰੇ ਬਿਆਈ ਪਾਟਣ ਤੋਂ ਕਿਹੜੀ ਦਵਾਈ ਕਰੀਏ ਤੇ ਕੋਰੇ ਤੋਂ ਕਿਹੜੀ ਦਵਾਈ ਕਰੀਏ। ਵੀਰੇ ਹਰ ਇੱਕ ਚੀਜ਼ਾਂ ਦੀ ਦਵਾਈ ਨਹੀਂ ਹੁੰਦੀ, ਸਾਰਾ ਕੁਝ ਆਪਣੇ ਹੱਥ ਵਿੱਚ ਹੀ ਹੁੰਦਾ। ਜਿਹੜੀ ਬਿਆਈ ਆ ਨਾ, ਦੇਖੋ ਜਿਹੜੇ ਕਰੈ- ਆਲੂ ਦਾ ਕਰੈਕਟਰ ਆ, ਮਾੜੀ ਮੋਟੀ ਬਿਆਈ, ਜਿਵੇਂ ਸਮਝ ਲਓ ਤੁਹਾਡਾ ਦੋ ਸੌ ਬੋਰੀ ਝਾੜ ਨਿਕਲਣਾ, ਉਹ ਚੋਂ ਦੋ ਚਾਰ ਬੋਰੀਆਂ ਤਾਂ ਮਾੜੀ ਮੋਟੀ ਬਿਆਈ ਤਾਂ ਆ ਹੀ ਜਾਂਦੀ ਹੁੰਦੀ ਆ ਵੀਰੇ। ਪਰ ਹਾਂ ਉਹਨੂੰ ਰੋਕ, ਜਿਹੜੇ ਵੀ ਜਿਹੜੀ ਜ਼ਿਆਦਾਤਰ ਬਿਆਈ ਆ ਉਹ ਜਦੋਂ ਵੀਰੇ ਆਪਾਂ ਖੇਤ ਨੂੰ ਜ਼ਿਆਦਾ ਸੁਕਾ ਕੇ ਪਾਣੀ ਲਾ ਲੈਂਦੇ ਆ, ਜਾਂ ਜਦੋਂ ਖੇਤ ਨੂੰ ਆਪਾਂ ਨਜਾਇਜ਼ ਡੋਜ਼ ਦੇ ਦਿੰਦੇ ਆ ਕੋਈ ਵੀ ਦਵਾਈ ਦੀ, ਉਹ ਚੀਜ਼ਾਂ ਕਾਰਨ ਆਪਣੀ ਬਿਆਈ ਪਾੜਦੀ ਆ ਵੀਰੇ। ਉਸ ਚੀਜ਼ ਨੂੰ ਕੰਟਰੋਲ ਰੱਖੋ। ਇੱਕ ਤਾਂ ਆਲੂ ਨੂੰ ਸੁਕਾ ਸਕੂ ਕੇ ਪਾਣੀ ਨਾ ਲਾਓ, ਉਹਦਾ ਪੂਰਾ ਪ੍ਰੋਪਰ ਧਿਆਨ ਰੱਖੋ ਕਿ ਜਦੋਂ ਨਮੀ ਹੁੰਦੇ ਹੁੰਦੇ ਹੀ ਦੁਬਾਰਾ ਪਾਣੀ ਉਹਨੂੰ ਪਤਲਾ ਪਤਲਾ ਲਾ ਦਿਓ ਜਦੋਂ ਵੀ ਨਮੀ ਹੁੰਦੀ ਹੈ। ਤੇ ਕੋਰੇ ਦਾ ਵੀ ਐਵੇਂ ਹੁੰਦਾ ਵੀਰੇ, ਕੋਰੇ ਲਈ ਵੀ ਕੋਈ ਦਵਾਈ ਨਹੀਂ ਹੁੰਦੀ, ਨਾ ਕਿਸੇ ਨੇ ਹੁੰਦੀ ਆ ਕੋਈ ਦਵਾਈ, ਕੋਈ ਚੀਜ਼ ਨਹੀਂ ਕੰਮ ਕਰਦੀ ਕੋਰੇ ਲਈ। ਤੇ ਕੋਰੇ ਲਈ ਬਸ ਆ ਜਿਵੇਂ ਹੁਣ ਬੱਦਲ ਹੋ ਗਏ, ਹੁਣ ਕੋਈ ਕੋਰਾ ਨਹੀਂ ਪੈਣਾ। ਤੇ ਜਿਹੜੀ ਹੈਗੀ ਆ ਕੋਰੇ ਦੇ ਲਈ ਸਿਰਫ ਪਾਣੀ ਲਾ ਕੇ ਰੱਖੋ ਬਸ, ਹੋਰ ਕੁਝ ਨਹੀਂ ਕੰਮ, ਸਿਰਫ ਇਕੱਲਾ ਪਾਣੀ ਲਾ ਕੇ ਰੱਖੋ, ਹਨਾ। ਤੇ ਹਰ ਇੱਕ ਚੀਜ਼ਾਂ ਲਈ ਦਵਾਈ ਨਹੀਂ ਹੁੰਦੀ ਵੀਰੇ। ਤੇ ਹੁਣ ਮੈਂ ਤੁਹਾਨੂੰ ਆਲੂ ਦਾ ਰੂਟੀਨ ਸੁਣ ਲਓ ਵੀਰ ਬਣੇ, ਕਿਉਂਕਿ ਹੁਣ ਆਲੂ ਲੋਕਾਂ ਦੇ ਵੀਰਾਂ ਦੇ ਨਿਕਲ ਰਹੇ ਆ ਬਾਹਰ ਆਲੂ। ਹੁਣ ਸਾਰੇ ਵੀਰ ਪੁੱਛਦੇ ਆ ਪਹਿਲੀਆਂ ਸਪਰੇਹਾਂ, ਹਨਾ। ਕੋਈ ਵੀਰ ਵੀਡੀਓ ਨਾਲੇ ਵੀਡੀਓ ਦੇਖੀਆਂ ਹੋਈਆਂ ਸਾਰਿਆਂ ਨੇ ਤੇ ਫੋਨ ਬਸ ਇਹਦੇ ਹੀ ਕਰਦੇ ਆ ਵੀ ਵੀਰੇ ਕੀ ਕਰੀਏ, ਕੀ ਕਰੀਏ। ਪਹਿਲੀ ਸਪਰੇਅ ਦੇ ਵਿੱਚ ਸੁਣ ਲਓ, ਜੇ ਤੁਹਾਡੇ ਬਿਮਾਰੀਆਂ ਨਹੀਂ ਪਈਆਂ, ਜੇ ਬਲਾਈਟ ਨਹੀਂ ਪਈ ਹੋਈ ਕਿਸੇ ਦੇ ਵੀ, ਉਹ ਤੁਸੀਂ ਉਹ ਤੁਸੀਂ ਧਿਆਨ ਰੱਖਣਾ ਆਪਦੇ ਖੇਤ ਦਾ। ਜਦੋਂ ਬਲਾਈਟ ਪਈ ਹੋਵੇ ਉਦੋਂ ਕੋਈ ਵੀ ਐਨ ਪੀ ਕੇ ਨਹੀਂ ਯੂਜ਼ ਕਰੀਦਾ ਹੁੰਦਾ, ਇਸ ਗੱਲ ਦਾ ਧਿਆਨ ਰੱਖਿਓ। ਜਾਂ ਬਲਾਈਟ ਦਾ ਮੌਸਮ ਹੋਵੇ ਉਦੋਂ ਵੀ ਐਨ ਪੀ ਕੇ ਕੋਈ ਵੀ ਐਨ ਪੀ ਕੇ ਯੂਜ਼ ਨਹੀਂ ਕਰੀਦਾ ਹੁੰਦਾ, ਠੀਕ ਨਹੀਂ, ਯੂਰੀਆ ਤੱਕ ਨਹੀਂ ਯੂਜ਼ ਕਰੀਦਾ ਹੁੰਦਾ। ਤੇ ਇਸ ਚੀਜ਼ ਦਾ ਧਿਆਨ ਰੱਖਿਓ। ਮੈਂ ਇੱਕ ਤੁਹਾਨੂੰ ਨਾਰਮਲ ਸਪਰੇਆਂ ਦੱਸ ਰਿਹਾ। ਪਹਿਲੀ ਸਪਰੇਅ ਦੇ ਵਿੱਚ ਤੁਸੀਂ ਪਾ ਸਕਦੇ ਹੋ ਐਮ ਪੰਤਾਲੀ ਅੱਧਾ ਕਿਲੋ, ਉੱਨੀ ਉੱਨੀ ਇੱਕ ਕਿਲੋ ਤੇ ਇੱਕ ਕਿਲੋ ਯੂਰੀਆ ਨਾਲ ਯੂਜ਼ ਕਰ ਦਿਓ, ਨਾਲ ਤੇਲੇ ਵਾਲੀ ਦਵਾਈ ਪਾ ਦਿਓ। ਇਹ ਪਹਿਲੀ ਸਪਰੇਅ ਆ, ਠੀਕ ਨਹੀਂ। ਤੇ ਆਪਣੀ ਇਹ ਤਾਂ ਤੁਹਾਨੂੰ ਉੱਨੀ ਉੱਨੀ ਤਾਂ ਦੱਸੀ ਆ ਕਿਉਂਕਿ ਹੁਣ ਆਲੂ ਜਿਹੜਾ ਹੁੰਦਾ ਉਹ ਉਹਨੂੰ ਗਰੋਥ ਚਾਹੀਦੀ ਹੁੰਦੀ ਆ ਤੇ ਉੱਨੀ ਉੱਨੀ ਚਲੋ ਗਰੋਥ ਦੇ ਦਿਓ। ਜਿਹੜੀ ਦੂਜੀ ਸਪਰੇਅ ਆ, ਐਂਟਰਾਕੋਲ ਪਾ ਦਿਓ ਅੱਧਾ ਕਿਲੋ, ਨਾਲ ਪਾ ਦਿਓ ਬਾਰਾਂ ਕਾਟ ਪਾ ਦਿਓ, ਠੀਕ ਆ। ਤੇ ਬਾਰਾਂ ਕਾਟ ਤੋਂ ਬਾਅਦ ਨਾਲ ਇੱਕ ਕਿਲੋ ਯੂਰੀਆ ਯੂਜ਼ ਕਰ ਦਿਓ, ਨਾਲ ਤੇਲੇ ਵਾਲੀ ਦਵਾਈ ਪਾ ਦਿਓ, ਠੀਕ ਆ। ਤੇ ਜਿਹੜੀ ਪਹਿਲੀ ਸਪਰੇਅ ਆ, ਜੇ ਤੁਸੀਂ ਉਹਦੇ ਵਿੱਚ ਉਹ ਪ੍ਰੋਟੋਵਜ ਦਾ ਜਿੰਕ ਜਿਹੜਾ ਸ਼੍ਰੀ ਰਾਮ ਦਾ ਆਉਂਦਾ, ਜੇ ਉਹ ਪਾ ਦਵੋ ਤਾਂ ਹੋਰ ਜ਼ਿਆਦਾ ਬੈਟਰ ਤੁਹਾਨੂੰ ਰਿਜ਼ਲਟ ਮਿਲ ਜਾਊ। ਜਿਹੜੀ ਤੀਜੀ ਸਪਰੇਅ ਆ, ਜਿਹੜੀ ਮੈਂ ਕਰਦਾ, ਮੈਂ ਤੁਹਾਨੂੰ ਵੀ ਉਹੀ ਦੱਸਦਾ, ਜੇ ਤੁਹਾਨੂੰ ਪਸੰਦ ਹੋਊ ਤਾਂ ਕਰ ਸਕਦੇ ਹੋ, ਨਹੀਂ ਹੋਊ ਤਾਂ ਉਹ ਤੁਸੀਂ ਦੇਖ ਲਿਓ। ਜਿਹੜੀ ਤੀਜੀ ਸਪਰੇਅ ਆ, ਤੀਜੀ ਸਪਰੇਅ ਦੇ ਵਿੱਚ ਐਮ ਪੰਤਾਲੀ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਹੁੰਦਾ, ਤੇ ਐਮ ਪੰਤਾਲੀ ਕਰਕੇ ਉਹਦੇ ਨਾਲ ਤੇਰਾਂ ਜ਼ੀਰੋ ਪੰਤਾਲੀ, ਇੱਕ ਕਿਲੋ ਯੂਰੀਆ ਪਾ ਦਿਓ ਤੇ ਨਾਲ ਤੇਲੇ ਵਾਲੀ ਦਵਾਈ ਪਾ ਦਿਓ, ਬਸ। ਆਹ ਚੀਜ਼ਾਂ ਵੀਰੇ ਮੈਂ ਯੂਜ਼ ਕਰਦਾ। ਜੇ ਚੌਥੀ ਸਪਰੇਅ ਦੇ ਵਿੱਚ ਮੈਂ ਫਿਰ ਐਮ ਪੰਤਾਲੀ ਦੁਬਾਰਾ ਰਿਪੀਟ ਕਰ ਦਿੰਦਾ ਹੁੰਦਾ। ਤੇ ਇਹ ਚੀਜ਼ ਨਹੀਂ, ਐਮ ਪੰਤਾਲੀ ਸਭ ਤੋਂ ਬੈਸਟ ਰਿਜ਼ਲਟ ਆ ਬਲਾਈਟਾਂ ਬਲੂਟਾਂ ਦੇ ਲਈ, ਠੀਕ ਨਹੀਂ। ਜੇ ਤੁਸੀਂ ਐਮ ਪੰਤਾਲੀ ਦਸ ਦਸ ਦਿਨ ਬਾਅਦ ਕਰ ਰਹੇ ਹੋ ਨਾ, ਤਾਂ ਤੁਹਾਡੇ ਖੇਤ 'ਚ ਬਲਾਈਟ ਨਹੀਂ ਆਊਗੀ। ਜੇ ਤੁਸੀਂ ਐਮ ਪੰਤਾਲੀ ਜੇ ਤੁਸੀਂ ਪਹਿਲਾਂ ਹੀ ਟੌਪ ਵਾਲੇ ਉੱਪਰ ਹੀ ਹੱਥ ਪਾਤਾ, ਫਿਰ ਤੁਹਾਡੇ ਬਲਾਈਟ ਆਉਣ ਤੋਂ ਨਹੀਂ ਰੋਕ ਰੋਕਥਾਮ ਨਹੀਂ ਹੁੰਦੀ ਫਿਰ, ਠੀਕ ਨਹੀਂ। ਜਿਹੜੀ ਮਹਿੰਗੀਆਂ ਦਵਾਈਆਂ ਨੇ, ਜਿਵੇਂ ਇਕੁਏਸ਼ਨ ਪ੍ਰੋ ਹੋ ਗਈ, ਹੋਰ ਵੀ ਕਈ ਦਵਾਈਆਂ ਨੇ ਹਨਾ, ਜੇ ਆਪਾਂ ਉਹ ਕਰ ਦਿੰਨੇ ਆ, ਉਹਨਾਂ ਦਾ ਫਾਇਦਾ ਭਰਾਵਾ ਤਾਂ ਹੀ ਉਹ ਹੈਗੀਆਂ ਬਲਾਈਟ ਪਈ ਨੂੰ ਰੋਕਣ ਤੋਂ। ਪਹਿਲਾਂ ਉਹਨਾਂ ਨੂੰ ਕਰਨ ਦਾ ਕੋਈ ਫਾਇਦਾ ਨਹੀਂ। ਪਹਿਲਾਂ ਤੁਸੀਂ ਨਾਰਮਲ ਦਵਾਈਆਂ, ਐਮ ਪੰਤਾਲੀ ਸਭ ਤੋਂ ਬੈਸਟ ਰਿਜ਼ਲਟ ਦਿੰਦੀ ਆ, ਚਾਹੇ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਿਓ। ਜੇ ਤੁਸੀਂ ਦਸ ਦਸ ਦਿਨ ਬਾਅਦ ਐਮ ਪੰਤਾਲੀ ਕਰ ਰਹੇ ਹੋ ਤਾਂ ਤੁਹਾਡੇ ਆਲੂ ਦੇ ਬਿਮਾਰੀ ਨੇੜੇ ਨਹੀਂ ਆਊਗੀ।
ਠੀਕ ਨਹੀਂ? ਇਹ ਚੀਜ਼ਾਂ ਦਾ ਧਿਆਨ ਰੱਖੋ। ਇਹੀ ਦਵਾਈਆਂ ਨੇ ਬਸ, ਉਸ ਤੋਂ ਵਿੱਚ ਉਹ ਤੁਸੀਂ ਆਪਦਾ ਜੋ ਮਰਜ਼ੀ ਪਾ ਲਓ। ਜੇ ਕੋਈ ਕਹਿੰਦਾ ਨਾ ਵੀਰ ਵੀ ਇਹਦਾ ਝਾੜ ਵਧਾਉਂਦੀ ਆ, ਉਹ ਤੁਹਾਡੀ ਚੁਆਇਸ ਆ, ਉਹ ਤੁਸੀਂ ਜੋ ਕੁਝ ਮਰਜ਼ੀ ਕਰ ਲਓ, ਉਹ ਤੁਹਾਡੀ ਜੇਬ ਜੇਬ ਜਿੰਨਾ ਤੁਹਾਡਾ ਜੇਬ ਭਾਰ ਝੱਲਦੀ ਆ ਉਹ ਤੁਸੀਂ ਕਰ ਸਕਦੇ ਹੋ, ਠੀਕ ਨਹੀਂ? ਇਹ ਚੀਜ਼ਾਂ ਨੇ। ਤੇ ਜਿਹੜੀ ਬਿਆਈ ਦੇ ਉੱਤੋਂ ਬਿਆਈ ਦੇ ਕਰਕੇ ਬਹੁਤ ਵੀਰ ਉਹ ਕਹਿੰਦੇ ਹੁੰਦੇ ਆ ਪਾਉਣ ਨੂੰ ਆਪਣਾ ਬੋਰਨ, ਉਹ ਵੀਰੇ ਤੁਸੀਂ ਪਾ ਸਕਦੇ ਹੋ ਤੇ ਉਹ ਕੋਈ ਉਹ ਨਹੀਂ, ਬੋਰਨ ਦੇ ਨਾਲ ਆਲੂ ਦੇ ਰੰਗਤ ਸੋਹਣੀ ਹੋ ਜਾਂਦੀ ਹੈ, ਬਹੁਤ ਫਰਕ ਪੈ ਜਾਂਦਾ। ਤੇ ਬਟ ਜ਼ਿਆਦਾ ਫਰਕ ਜੇ ਤੁਸੀਂ ਆਲੂ ਨੂੰ ਸੁਕਾ ਕੇ ਪਾਣੀ ਲਾਉਂਦੇ ਹੋ ਉਹਦੇ ਉਹਦੇ ਨਾਲ ਬਹੁਤ ਫਰਕ ਪੈਂਦਾ। ਸਹੀ ਟਾਈਮ ਤੇ ਪਾਣੀ ਲੱਗੀ ਜਾਊ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਇੱਕ ਜਿਹੜਾ ਕੋਈ ਵੀ ਚੀਜ਼ ਦੀ ਡੋਜ਼ ਦੇਣੀ ਉਹ ਨਾਰਮਲ ਰੱਖੋ, ਨਜਾਇਜ਼ ਡੋਜ਼ ਨਾ ਦਿਓ, ਉਹਦੇ ਨਾਲ ਵੀ ਆਲੂ ਜਦੋਂ ਇੱਕਦਮ ਬਲਕਿੰਗ ਕਰੂਗਾ ਤੇ ਉਹਨੇ ਵੀ ਫਟਣਾ, ਠੀਕ ਨਹੀਂ? ਵੱਡੇ ਆਲੂ ਨੂੰ ਯੂਰੀਆ ਨਾ ਪਾਓ ਬਾਹਲਾ ਨਜਾਇਜ਼ ਵੱਡਾ। ਤੇ ਬਹੁਤ ਵੀਰ ਕਈ ਵੀਰ ਤਾਂ ਪੰਜ ਛੇ ਛੇ ਸੱਤ ਸੱਤ ਗੱਟੂ ਯੂਰੀਆ ਪਾਈ ਫਿਰਦੇ, ਦੇਖ ਲਓ ਇੰਨਾ ਜ਼ਿਆਦਾ ਯੂਰੀਆ ਯੂਜ਼ ਕਰ ਰਹੇ ਆ। ਹਾਲਾਂਕਿ ਜੇ ਤੁਸੀਂ ਇੱਕ ਇੱਕ ਕਿਲੋ ਯੂਰੀਆ ਯੂਜ਼ ਕਰਨ ਲੱਗ ਜਾਓ ਨਾ ਵੀਰੇ ਸਪਰੇਅ ਤੇ, ਤੁਹਾਨੂੰ ਇੱਕ ਗੱਟੂ ਦੀ ਵੀ ਜ਼ਰੂਰਤ ਨਹੀਂ ਲੱਗਣੀ। ਪਖਰਾਜ ਆਲੂ ਵਾਲੇ ਵੀਰ ਨਾ, ਮੈਂ ਤੁਹਾਨੂੰ ਅੱਜ ਦੱਸਦਾ, ਜੇ ਕੋਈ ਵੀ ਪਖਰਾਜ ਆਲੂ ਜਿਹੜਾ ਬੀਜਦਾ ਵੀਰ ਜਿਹਨੇ ਲੇਟ ਲਾਇਆ ਹੋਊਗਾ, ਤੁਸੀਂ ਬਾਕੀ ਸਾਰਾ ਆਪਦੀ ਮਰਜ਼ੀ ਨਾਲ ਕਰ ਲਿਓ। ਇੱਕ ਕਿੱਲੇ ਤੇ ਮੇਰੇ ਕਹਿਣ ਤੇ ਅੱਧਾ ਗੱਟੂ ਯੂਰੀਆ ਯੂਜ਼ ਕਰਿਓ, ਅੱਧਾ ਬੈਗ ਹੀ, ਅੱਧਾ ਬੈਗ ਪਾ ਦਿਓ। ਉਸ ਤੋਂ ਬਾਅਦ ਕਿਲੋ ਕਿਲੋ ਯੂਰੀਆ ਸਪਰੇਅ 'ਚ ਘੋਲ ਕੇ ਪਾ ਦਿਓ ਤੇ ਤੁਹਾਨੂੰ ਤੁਸੀਂ ਆਪ ਮੰਨੋਗੇ ਵੀ ਯਾਰ ਲੋੜ ਹੀ ਨਹੀਂ ਸੀਗੀ ਉਹਨੂੰ ਸਪਰੇਅ ਕਰਨ ਦੀ, ਵੀ ਯੂਰੀਆ ਪਾਉਣ ਦੀ ਲੋੜ ਹੀ ਨਹੀਂ। ਪਖਰਾਜ ਆਲੂ ਸਭ ਤੋਂ ਘੱਟ ਯੂਰੀਆ ਮੰਗਦਾ, ਬਿਲਕੁਲ ਯੂਰੀਆ ਨਾ ਦਿਓ ਤਾਂ ਵੀ ਆਲੂ ਹੋ ਜਾਂਦਾ। ਕਿਲੋ ਯੂਰੀਆ ਦੀ ਸਪਰੇਅ 'ਚ ਪਾ ਕੇ ਕਰ ਦਿਓ ਤਾਂ ਤੁਹਾਡਾ ਆਲੂ ਸਾਲ ਪਾਰ ਹੋ ਜਾਊ। ਅੱਛਾ, ਤੇ ਫਿਰ ਅੱਛਾ ਉਹਦੇ ਰਿਜ਼ਲਟ ਕਿੰਨੇ ਵਧੀਆ, ਉਹ ਤੁਹਾਡਾ ਆਲੂ ਗਲੂਗਾ ਨਹੀਂ ਜਿਹਨੂੰ ਤੁਹਾਡਾ ਘੱਟ ਯੂਰੀਆ ਲੱਗਿਆ ਹੋਊਗਾ ਸਟੋਰ 'ਚ ਵੀ। ਤੇ ਇਹ ਚੀਜ਼ਾਂ ਦਾ ਬੈਨੀਫਿਟ ਮਿਲਦਾ ਵੀਰੇ ਜਦੋਂ ਆਪਾਂ ਯੂਰੀਆ ਘੱਟ ਲਾਉਂਦੇ, ਠੀਕ ਨਹੀਂ? ਤੁਸੀਂ ਕਰਕੇ ਦੇਖਿਓ, ਕੋਈ ਵੀ ਆਲੂ ਤੁਸੀਂ ਜਿਹੜਾ ਕਰਦੇ ਹੋ ਤੇ ਕਿਲੋ ਯੂਰੀਆ ਹਰੇਕ ਸਪਰੇਅ 'ਚ ਘੋਲ ਕੇ ਪਾ ਦਿਓ, ਤੁਹਾਨੂੰ ਕੁਝ ਨਹੀਂ ਕਰਨਾ ਪੈਣਾ। ਇਹ ਦੇਖ ਲਿਓ, ਤੁਹਾਡੇ ਆਲੂਆਂ ਨੂੰ ਤੁਸੀਂ ਇੱਕ ਗੱਟੂ ਅੱਧਾ ਅੱਧਾ ਗੱਟੂ ਦਾ ਛਿੱਟਾ ਦਿਓ ਦੋ ਵਾਰ 'ਚ, ਉਸ ਤੋਂ ਬਾਅਦ ਕਿਲੋ ਕਿਲੋ ਹਰੇਕ ਸਪਰੇਅ 'ਚ ਪਾਈ ਚੱਲੋ। ਮੈਂ ਕਹਿੰਦਾ ਤੁਹਾਨੂੰ ਲੋੜ ਹੀ ਨਹੀਂ ਪੈਣੀ ਯੂਰੀਏ ਦੀ। ਤੁਸੀਂ ਮੇਰੇ ਬੰਦੇ ਕਦੇ ਵੀ ਯੂਰੀਆ ਲਾਉਂਦੇ ਨਹੀਂ ਦੇਖੋਗੇ ਵੀ ਸਪੈਸ਼ਲ ਅਸੀਂ ਟਰਾਲੀ ਭਰ ਕੇ ਜਾਂ ਕਿਤੇ ਬੰਦੇ ਲੈ ਕੇ ਜਾਣ ਯੂਰੀਆ, ਨਾ। ਬਾ ਪਹਿਲੇ ਵਾਰ ਜਦੋਂ ਪਾਣੀ ਲੱਗਿਆ ਉਦੋਂ ਯੂਰੀਆ ਅੱਧਾ ਗੱਟੂ, ਦੂਜੀ ਵਾਰ ਪਾਣੀ ਲਾਇਆ ਉਦੋਂ ਯੂਰੀਏ ਦਾ ਅੱਧਾ ਗੱਟੂ। ਹਾਂ, ਜਿਹੜੀ ਕੋਈ ਇੱਕ ਯੂਰੀਏ ਦਾ ਗੱਟੂ ਅੱਧਾ ਗੱਟੂ ਫੇਰ ਲਾ ਦੇਣਾ ਜੇ ਕਿਸੇ ਨੂੰ ਲੋੜ ਆ, ਜੇ ਨਹੀਂ ਲੋੜ ਫੇਰ ਨਹੀਂ। ਬਸ ਇੱਕ ਤੋਂ ਡੇਢ ਬੋਰੀ ਨਾਲ ਸਾਡਾ ਸਾਰਾ ਪਾਰ ਹੋ ਜਾਂਦਾ ਬਸ। ਇਦੋਂ ਉੱਪਰ ਆਪਾਂ ਯੂਰੀਆ ਕਦੇ ਨਹੀਂ ਵੀਰੇ ਆਲੂ ਨੂੰ ਲਾਇਆ। ਤੇ ਕਣਕ ਨੂੰ ਲੱਗਦੇ ਆ ਤਿੰਨ ਬੈਗ, ਤੇ ਮੱਕੀ ਨੂੰ ਵੀ ਤਿੰਨ ਬੈਗ, ਤੇ ਝੋਨੇ ਨੂੰ ਵੀ ਤਿੰਨ ਬੈਗ। ਝੋਨੇ ਨੂੰ ਜਿੱਥੇ ਛੱਬੀ ਝੋਨਾ ਮੱਕੀ ਵਾਲੇ 'ਚ ਵੱਢਿਆ ਹੁੰਦਾ, ਉੱਥੇ ਕਈ ਵਾਰ ਸਾਢੇ ਤਿੰਨ ਤੋਂ ਚਾਰ ਵੀ ਹੋ ਜਾਂਦੇ ਆ, ਨਹੀਂ ਤਿੰਨ ਬੈਗ ਬਸ। ਇੰਨਾ ਯੂਰੀਆ ਆਪਾਂ ਯੂਜ਼ ਕਰਦੇ ਆ, ਇਦੋਂ ਵੱਧ ਆਪਾਂ ਯੂਰੀਆ ਯੂਜ਼ ਨਹੀਂ ਕਰਦੇ ਬਈ, ਠੀਕ ਨੀ? ਹੁਣ ਤੁਹਾਨੂੰ ਆਲੂਆਂ ਦੇ ਵਿੱਚ ਵੀ ਸਾਰੀ ਡਿਟੇਲ ਦੱਸੀ ਆ ਵੀ ਪਹਿਲੀ ਸਪਰੇਅ 'ਚ ਆਪਾਂ ਪ੍ਰੋਟੋਬਜ ਪਾਇਆ ਸੀਗਾ, ਤੇ ਥੋੜੇ ਜਿਹੇ ਖੱਤਿਆਂ 'ਚ ਆਪਾਂ ਆਪਣੇ ਕੋਲੇ ਪਏ ਸੀਗੇ ਤਿੰਨ ਗੱਟੂ ਬਾਰਾਂ ਕਾਢ ਦੇ, ਉਹ ਯੂਜ਼ ਕਰੇ ਸੀ ਬਸ। ਹੋਰ ਕੋਈ ਚੀਜ਼ਾਂ ਵੀਰੇ ਤਾਕਤ ਤੁਕਤ ਵਾਲੀਆਂ ਕੋਈ ਵੀ ਚੀਜ਼ਾਂ ਮੁੱਲ ਲਿਆ ਲਿਓ ਕੇ ਆਪਾਂ ਯੂਜ਼ ਨਹੀਂ ਯੂਜ਼ ਨਹੀਂ ਕਰੀਆਂ, ਨਾਰਮਲ ਚੀਜ਼ਾਂ ਪਾ ਕੇ ਬਸ ਆਪਣੇ ਆਲੂ ਖੜੇ ਆ ਬਸ ਸਾਰੇ। ਇਹੀ ਰੂਟੀਨ ਵਰਕ ਆ ਵੀਰੇ ਆਪਣਾ ਬਸ ਨਾਰਮਲ ਚੀਜ਼ਾਂ ਦਾ।